ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ ਅਤੇ
ਦੇਸ਼ ਦੇ ਮਹਾਨ ਸ਼ਹੀਦ, ਸ਼ਹੀਦ ਏ ਆਜ਼ਮ ਸਰਦਾਰ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਹਲਕਾ ਸ਼ੁਤਰਾਣਾ ਵਿਧਾਇਕ ਸਮੇਤ ਪਾਰਟੀ ਵਰਕਰਾਂ ਨੇ ਪਾਤੜਾਂ 'ਚ ਭੇਂਟ ਕੀਤੀਆਂ ਸ਼ਰਧਾਂਜਲੀਆਂ। ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ ਮਹਾਨ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਵਸ ਮੌਕੇ ਤੇ ਅੱਜ ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਸਮੇਤ ਪਾਰਟੀ ਵਰਕਰਾਂ ਨੇ ਐਸਡੀਐਮ ਦਫ਼ਤਰ 'ਚ ਸਥਾਪਿਤ ਸ਼ਹੀਦ ਭਗਤ ਸਿੰਘ ਦੇ ਆਦਮ ਕੱਦ ਬੁੱਤ ਨੂੰ ਫੁੱਲਾਂ ਦਾ ਹਾਰ ਪਾ ਕੇ ਸ਼ਰਧਾਂਜਲੀਆਂ ਭੇਂਟ ਕਰਦਿਆਂ ਹਲਕਾ ਵਿਧਾਇਕ ਨੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਦੀ ਗੱਲ ਵੀ ਕਹੀ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ, ਇਨਕਲਾਬ ਜਿੰਦਾਬਾਦ,
ਇਨਕਲਾਬ ਜਿੰਦਾਬਾਦ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ।
ਰਾਸ਼ਟਰੀ ਪੰਛੀ ਬਣਾ ਦੇਣਾ।
ਕੋਈ ਨਹੀਂ ਜੀ।
ਇੱਥੇ ਖੜ ਜਾਓ ਜੀ। ਨਾ ਨਾ, ਇੱਥੇ ਯਾਦ ਉਹ ਬੱਲੇ ਕਿੱਦਾਂ ਹੋਈ ਆ ਗਿਆ ਪੰਜ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਚਲੋ ਚਲੋ ਜੀ।
ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦੋਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦੋਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੱਜ ਦਾ ਦਿਨ ਬੜਾ ਮਹੱਤਵ ਦਿਨ ਰੱਖਦਾ ਜੀ ਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਲੋਕਤੰਤਰ ਦੇ ਬਾਰੇ ਜਾਣੂ ਕਰਾਇਆ। ਸਾਨੂੰ ਵੀ ਦੇਸ਼ ਵਾਸੀਆਂ ਨੂੰ ਚਾਹੀਦਾ ਕਿ ਉਹਨਾਂ ਦੀ ਸੋਚ ਦੇ ਉੱਪਰ ਪਹਿਰਾ ਦੇਣਾ ਚਾਹੀਦਾ। ਸੋ ਅੱਜ ਨਮਨ ਕਰਦੇ ਹਾਂ ਉਹਨਾਂ ਸ਼ਹੀਦਾਂ ਨੂੰ ਕਿ ਜਿਨ੍ਹਾਂ ਨੇ ਹੱਸ-ਹੱਸ ਕੇ ਇਸ ਦੇਸ਼ ਨੂੰ ਲੋਕਤੰਤਰ ਦੇਣ ਦੇ ਲਈ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ। ਔਰ ਮੇਰਾ ਇਹੀ ਸੰਦੇਸ਼ਾ ਹੈਗਾ ਕਿ ਭਾਈਚਾਰਾ ਕਾਇਮ ਰੱਖਣਾ ਔਰ ਸ਼ਹੀਦਾਂ ਦੀ ਸੋਚ ਦੇ ਉੱਪਰ ਪਹਿਰਾ ਦੇਣਾ, ਇਹ ਸਾਡੇ ਹਰ ਹਿੰਦੁਸਤਾਨੀ ਇੱਕ ਨਾਗਰਿਕ ਦਾ ਜਿਹੜਾ ਉਹ ਫਰਜ਼ ਬਣਦਾ। ਇਹਨਾਂ ਦੀ ਬਦੌਲਤ ਅੱਜ ਆਪਾਂ ਆਜ਼ਾਦੀ ਦਾ ਜਿਹੜਾ ਨਿੱਘ ਮਾਣ ਰਹੇ ਹਾਂ। ਨਮਨ ਕਰਦੇ ਹਾਂ ਉਹਨਾਂ ਸ਼ਹੀਦਾਂ ਨੂੰ ਕਿ ਜਿਨ੍ਹਾਂ ਨੇ ਆਪ ਕੁਰਬਾਨੀਆਂ ਦੇ ਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ।
ਨੌਜਵਾਨਾਂ ਨੂੰ ਕੀ ਮੈਸੇਜ ਹੈ?
ਨੌਜਵਾਨਾਂ ਨੂੰ ਇਹੀ ਮੈਸੇਜ ਹੈਗਾ ਕਿ ਭਗਤ ਸਿੰਘ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੋ, ਫਿਰ ਦੁਨੀਆ ਜਿਹੜੀ ਹੈ ਤੁਹਾਡੀ ਆਪਣੇ ਆਪ ਇੱਕ ਜਿਹੜੀ ਉਹ ਕਦਮ ਚੁੰਮੇਗੀ।
ਨਸ਼ਿਆਂ ਬਾਰੇ?
ਨਸ਼ਿਆਂ ਦੇ ਬਾਰੇ ਤਾਂ ਇਹੀ ਹੈਗਾ ਕਿ ਸਾਡੀ ਜਿਹੜੀ ਜਵਾਨੀ ਹੈ, ਚੰਗੇ ਕੰਮ ਵਾਸਤੇ ਲੱਗੇ, ਗੇਮਾਂ ਦੇ ਵਿੱਚ ਲੱਗੇ, ਪੜ੍ਹਾਈ ਕਰੇ, ਆਪਣੇ ਮਾਂ-ਬਾਪ ਦਾ ਜਿਹੜਾ ਉਹ ਨਾਮ ਰੋਸ਼ਨ ਕਰੇ। ਔਰ ਉਮੀਦ ਕਰਦਾ ਕਿ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਹੈਗੀ ਹੈ ਸਾਡੀ, ਉਹ ਭਗਤ ਸਿੰਘ ਹੁਣਾਂ ਦੀ ਸੋਚ ਤੇ ਜਿਹੜੀ ਉਹ ਪਹਿਰਾ ਦੇ ਰਹੀ ਹੈ।
ਸਰਕਾਰ ਦੇ ਕੀ ਉਪਰਾਲੇ ਨੇ?
ਸਰਕਾਰ ਦੇ ਬਿਲਕੁਲ ਉਪਰਾਲੇ ਹੈਗੇ ਨੇ ਜੀ। ਸਾਡਾ ਤਾਂ ਨਾਅਰਾ ਹੀ ਇਨਕਲਾਬ ਜਿੰਦਾਬਾਦ ਹੈ। ਸੋ ਆਮ ਆਦਮੀ ਪਾਰਟੀ ਹੈ ਜਿਹੜੀ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ ਔਰ ਹਮੇਸ਼ਾ ਭਗਤ ਸਿੰਘ ਦੀ ਸੋਚ ਦੇ ਉੱਪਰ ਚੱਲਣ ਦੀ ਜਿਹੜੀ ਉਹ ਕੋਸ਼ਿਸ਼ ਕਰਦੀ ਹੈ। ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਆਪ ਜਦੋਂ ਸਰਕਾਰ ਬਣੀ ਤਾਂ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਜਿਨ੍ਹਾਂ ਨੇ ਸਹੁੰ ਚੱਕੀ ਸੀ, ਉਸ ਦਿਨ ਸ਼ੁਰੂਆਤ ਕੀਤੀ ਸੀਗੀ ਔਰ ਆਸ਼ੀਰਵਾਦ ਲਿਆ ਸੀਗਾ ਇਹਨਾਂ ਸ਼ਹੀਦਾਂ ਤੋਂ ਕਿ ਸਾਨੂੰ ਇੰਨਾ ਬਲ ਬਖਸ਼ਿਓ ਕਿ ਅਸੀਂ ਲੋਕ ਪੱਖੀ ਜਿਹੜੇ ਫੈਸਲੇ ਨੂੰ ਲੈ ਸਕੀਏ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਨਸ਼ਿਆਂ ਨੂੰ ਲੈ ਕੇ ਸਰ, ਨਸ਼ਿਆਂ ਤੋਂ ਬਿਲਕੁਲ ਦੂਰ ਰਹਿਣਾ ਚਾਹੀਦਾ ਨੌਜਵਾਨ ਪੀੜ੍ਹੀ ਨੂੰ, ਪਰੰਤੂ ਇੱਕ ਪਿੱਛੇ ਜਿਹੇ ਵਿਧਾਨ ਸਭਾ 'ਚ ਜਿਹੜਾ ਸਵਾਲ ਉੱਠਿਆ ਕਿ ਨਸ਼ੇ ਦੀ ਖੇਤੀ ਨੂੰ ਪੰਜਾਬ 'ਚ ਖੁੱਲ੍ਹ ਮਿਲਣੀ ਚਾਹੀਦੀ ਹੈ, ਤੇ ਉੱਤੇ ਸਾਡੇ ਜਿਹੜੇ ਐਮਐਲਏ ਨੇ ਹਲਕਾ ਸ਼ੁਤਰਾਣਾ ਨੇ ਵੀ ਉਸ ਦੀ ਪ੍ਰੋੜਤਾ ਕੀਤੀ ਵੀ ਇਹ ਮਿਲਣੀ ਚਾਹੀਦੀ ਹੈ। ਤਾਂ ਉਸ ਵਿੱਚ ਕੁਝ ਕੰਟਰੋਵਰਸੀ ਹੋਰ ਵਿਰੋਧੀ ਪਾਰਟੀਆਂ ਵੱਲੋਂ ਜਾਂ ਕੁਝ ਹੋਰ ਸਮਾਜਿਕ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਸਾਡੇ ਐਮਐਲਏ ਸਾਹਿਬ ਦਾ ਇਹ ਕੋਈ ਮਤਲਬ ਨਹੀਂ ਕਿ ਅਸੀਂ ਜਿਹੜੀ ਖੇਤੀ ਹੈ ਉਹ ਓਪਨਲੀ ਸ਼ੁਰੂ ਕਰੀਏ। ਇਹ ਗਵਰਨਮੈਂਟ ਦਾ ਪਲਾਨ ਹੁੰਦਾ ਹੈ। ਸਿਰਫ ਸਾਡੀ ਡਿਮਾਂਡ ਇਹ ਹੈ ਵੀ ਸਾਡੇ ਪੰਜਾਬ 'ਚ, ਜੋ ਕਿ ਸਾਡੀ ਇਕਨੋਮੀ ਨੂੰ ਵੀ ਬੂਸਟ ਕਰੇਗੀ, ਜਿੰਨਾ ਨਸ਼ਾ ਅਸੀਂ ਬਾਹਰੋਂ ਸਮਗਲ ਕਰਕੇ ਆਉਂਦਾ ਸਾਡੇ ਪੰਜਾਬ 'ਚ, ਕਿੰਨੇ ਉਹਦੇ 'ਚ ਡਰ ਦੇ ਭੈ ਦੇ ਅੰਦਰ ਅੰਦਰ ਉਹ ਹੁੰਦਾ, ਕਿੰਨੇ ਐਕਸੀਡੈਂਟਸ ਤੋਂ ਬਚਾਅ ਹੋਊਗਾ, ਤੇ ਉਹਨੂੰ ਇੱਕ ਕੰਟਰੋਲਡ ਮੈਨਰ 'ਚ ਕੀਤਾ ਜਾਵੇ ਤੇ ਉਹਦੇ ਨਾਲ ਸਾਡੀ ਜਿਹੜੀ ਇੱਥੇ ਉਹ ਜਿਵੇਂ ਇੱਕ ਕਿਸਾਨ ਹੈ, ਉਹਨੂੰ ਸਿਰਫ ਮਤਲਬ ਕਿ ਇੱਕ ਕੋਈ 50 ਸਕੁਅਰ ਮੀਟਰ ਦਾ ਜਾਂ 20 ਸਕੁਅਰ ਮੀਟਰ ਦੀ ਇਜਾਜ਼ਤ ਦਿੱਤੀ ਜਾਵੇ ਤੇ ਉਦੋਂ ਗਵਰਨਮੈਂਟ ਦੇ ਬਕਾਇਦਾ ਇੱਕ ਪਾਲਿਸੀ ਬਣਦੀ ਹੈ, ਉਹਦੇ ਤਹਿਤ ਲਾਇਸੈਂਸ ਜਾਰੀ ਕੀਤੇ ਜਾਂਦੇ ਨੇ ਤੇ ਉਹ ਜਿੰਨੀ ਉਹਦੇ ਚ ਪ੍ਰੋਡਕਸ਼ਨ ਹੁੰਦੀ ਹੈ, ਉਹਦਾ ਪੂਰਾ ਹਿਸਾਬ ਗਵਰਨਮੈਂਟ ਲੈਂਦੀ ਹੈ। ਸੋ ਇਹਦੇ ਨਾਲ ਇਹ ਨਹੀਂ ਹੈ ਕਿ ਵੀ ਅਸੀਂ ਓਪਨ ਕਰਕੇ, ਇਹਦਾ ਮਤਲਬ ਇਹ ਹੈ ਕਿ ਅਸੀਂ ਸਾਰੇ ਲੋਕਾਂ ਨੂੰ ਆਮ ਅਫੀਮ ਖਾਣ ਤੇ ਲਾ ਦਾਂਗੇ। ਇਹਦਾ ਸਿਰਫ ਅਸੀਂ ਖੇਤੀਬਾੜੀ ਦੇ ਇੱਕ ਕਿੱਤੇ ਦੇ ਵਜੋਂ ਕਰਕੇ ਉਹਦਾ ਫਾਇਦਾ ਆਮ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ, ਸਾਡੀ ਸਰਕਾਰ ਨੂੰ ਦੇਣਾ ਚਾਹੁੰਦੇ ਹਾਂ। ਇਹ ਨਸ਼ੇ ਦੀ ਜਿਹੜੀ ਅਸੀਂ ਖੇਤੀਬਾੜੀ ਦੀ ਹਮਾਇਤ ਕਰ ਰਹੇ ਹਾਂ, ਇਹ ਕੋਈ ਐਵੇਂ ਨਹੀਂ ਕਿ ਵੀ ਲੋਕਾਂ ਨੂੰ ਨਸ਼ੇੜੀ ਬਣਾਉਣ ਲਈ ਕਰ ਰਹੇ ਹਾਂ। ਅਸੀਂ ਪੰਜਾਬ ਦੀ ਇਕਨੋਮੀ ਨੂੰ ਬੂਸਟ ਕਰਨ ਵਾਸਤੇ ਇਹਦੀ ਮੰਗ ਕਰ ਰਹੇ ਹਾਂ।